ਬਹੁਤ ਲੰਬੇ ਅਰਸੇ ਤੋਂ ਸਿਵਲ ਹਸਪਤਾਲ ਦੀਆਂ ਲਿਫਟਾਂ ਬੰਦ ਸੀਗੀਆਂ। ਜਿਹੜੇ ਬਜ਼ੁਰਗ ਸੀਗੇ ਉਹਨਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਸੀਗੀਆਂ, ਗਰਭਵਤੀ ਮਹਿਲਾਵਾਂ ਉੱਥੇ ਆਉਂਦੀਆਂ ਸੀ, ਉਹਨਾਂ ਨੂੰ ਵੀ ਦਿੱਕਤਾਂ ਸੀਗੀਆਂ। ਇੱਕ ਰਕਮ ਤੁਸੀਂ ਪਿੱਛੇ ਜੇ ਜਾਰੀ ਕੀਤੀ ਸੀਗੀ ਸਿਵਲ ਹਸਪਤਾਲ ਦੇ ਵਾਸਤੇ, ਕੀ ਕੀ ਅਪਗ੍ਰੇਡ ਜਿਹੜਾ ਉਹ ਸਿਵਲ ਹਸਪਤਾਲ ਦਾ ਹੋ ਰਿਹਾ?
ਉਹ ਜਿਹੜੀ ਰਕਮ ਜਾਰੀ ਕੀਤੀ ਜੀ, ਉਹ ਤਾਂ ਹਲੇ ਖਰਚ ਹੋਣੀ ਹੈ। ਉਹ ਤਾਂ ਇਕਵਿਪਮੈਂਟ ਆਣਾ ਉੱਥੇ ਤੇ ਉਹਦਾ ਹੋਰ ਕੋਈ ਕੰਮ ਹੋਣ ਵਾਲਾ ਜਿਹੜਾ relaying of roads and all। ਪਰ ਜਿਹੜਾ ਅਸੀਂ ਕਰ ਚੁੱਕੇ ਹਾਂ ਆਲਰੇਡੀ, ਉਹ ਇਹ CSR ਤੋਂ ਹੋਰ ਇੱਕ ਤਾਂ ਲਿਫਟਾਂ ਇੰਨੇ ਸਾਲ ਦੀਆਂ ਬੰਦ ਪਈਆਂ ਸੀ। ਜੌਨਸਨ ਦੀਆਂ ਦੋ ਲਿਫਟਾਂ ਸੀ, ਉਹਨਾਂ ਨੂੰ ਬੁਲਾ ਕੇ ਅਸੀਂ ਉਹਨਾਂ ਨੂੰ ਚਾਲੂ ਕਰਨ ਦਾ ਦੇ ਦਿੱਤਾ। 12 ਸਾਲ ਹੋ ਗਏ ਅੱਜ ਲਿਫਟਾਂ ਉੱਥੇ ਬੰਦ ਪਈਆਂ ਸੀ। ਦੂਜੀ ਗੱਲ, ਇੱਕ ਉੱਥੇ ਰੋਡੈਂਟ ਕੰਟਰੋਲ ਦੀ ਬੜੀ ਪ੍ਰੋਬਲਮ ਸੀਗੀ।
ਪਿੱਛੇ ਜਿਹੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਬਹੁਤ।
ਤੇ ਹੁਣ ਮੈਂ ਇੱਕ ਪ੍ਰੋਫੈਸ਼ਨਲ ਕੰਪਨੀ ਨੂੰ ਕੰਮ ਦਿੱਤਾ ਆਪਣੇ ਵੱਲੋਂ ਔਰ ਉਹ ਬਿਲਕੁਲ ਵੀ ਹੁਣ ਰੋਡੈਂਟ ਕੰਟਰੋਲ ਕੰਪਲੀਟ ਹੈ। ਇੱਕ ਵੀ ਤੁਹਾਨੂੰ ਉੱਥੇ ਚੂਹਾ ਨਹੀਂ ਦਿਸੇਗਾ ਪੂਰੇ ਇੱਕ।
ਸਰ, ਲੁਧਿਆਣੇ ਜਿਹੜੇ ਇੰਡਸਟਰੀਲਿਸਟ ਨੇ ਜਾਂ ਹੋਰ ਵੀ ਲੋਕ ਨੇ, ਉਹ ਏਅਰਪੋਰਟ ਦਾ ਬਹੁਤ ਇੰਤਜ਼ਾਰ ਕਰ ਰਹੇ ਨੇ। ਉਹ ਕਿੱਥੇ ਤੱਕ ਕੰਮ ਪਹੁੰਚਿਆ? ਕਿਉਂਕਿ ਉਹ ਹਰ ਵਾਰ ਕੋਈ ਨਵੀਂ ਡੈਡਲਾਈਨ ਹੀ ਪ੍ਰਸ਼ਾਸਨ ਉਹਨਾਂ ਨੂੰ ਦਿੰਦਾ। ਤੁਸੀਂ ਖਾਸ ਆਪਣੀ ਨਜ਼ਰ ਜਿਹੜੀ ਏਅਰਪੋਰਟ ਤੇ ਬਣਾਈ ਹੋਈ ਹੈ, ਕਦੋਂ ਤੱਕ ਲੁਧਿਆਣਾ ਵਾਸੀਆਂ ਨੂੰ ਏਅਰਪੋਰਟ ਮਿਲੂਗਾ?
ਨਹੀਂ ਜੀ, ਗੱਲ ਇਹ ਹੈ ਕਿ ਹੁਣ ਕੋਈ ਡੈਡਲਾਈਨ ਨਹੀਂ ਹੈਗੀ। ਪੂਰਾ ਏਅਰਪੋਰਟ ਜਿਹੜਾ ਸਿਵਲ ਵਾਲੇ ਪਾਸੇ ਹੈ, ਜਿਹੜਾ PWD ਨੇ ਕੰਮ ਕਰਨਾ ਸੀ ਜਾਂ ਜਿਹੜਾ ਟਰਮੀਨਲ ਬਣਨਾ ਸੀ, ਉਹ ਬਣ ਚੁੱਕਾ। ਤੁਹਾਡੀ ਜਗ੍ਹਾ ਕਿਉਂਕਿ ਐਕੁਵਾਇਰ ਹੋ ਚੁੱਕੀ ਹੈ, ਤੁਸੀਂ ਵੇਚ ਵੀ ਨਹੀਂ ਸਕਦੇ ਕਿਸੇ ਨੂੰ, ਕਿਸੇ ਨੇ ਖਰੀਦਣੀ ਵੀ ਨਹੀਂ। ਇਹਦੇ ਨਾਲ ਚੰਗਾ ਪੈਸੇ ਲੈ ਕੇ ਵਰਤੋ ਤਾਂ ਸਹੀ। ਇਹ ਹੁਣ ਵਿਕਣੀ ਵੀ ਨਹੀਂ ਜਗ੍ਹਾ।
ਲੱਗਦਾ ਕਿ ਮਿਸਗਾਈਡਡ ਹੁੰਦੇ ਆ ਕਿਸਾਨ, ਉਹਨਾਂ ਨੂੰ ਕੋਈ ਮਿਸਗਾਈਡ ਕਰਦਾ?
ਬਿਲਕੁਲ, ਪੂਰੇ ਮਿਸਗਾਈਡਡ ਇਹ।
ਲੁਧਿਆਣੇ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਚੱਲਦੀਆਂ ਰਹਿੰਦੀਆਂ ਨੇ। ਕਦੇ ਹਸਪਤਾਲ ਦੀ ਗੱਲ ਲੋਕ ਕਰਦੇ ਨੇ ਕਿ ਲੁਧਿਆਣੇ ਦਾ ਜਿਹੜਾ ਸਿਵਲ ਹਸਪਤਾਲ ਹੈ, ਉਹ ਹੁਣ ਲੁਧਿਆਣੇ ਦੀ ਆਬਾਦੀ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ ਉਸ ਨੂੰ ਉਹ ਉਸ ਅਕੋਰਡਿੰਗ ਉਹ ਅੱਗੇ ਨਹੀਂ ਬਣ ਪਾਇਆ। ਉਹ ਉਸ ਤਰੀਕੇ ਦੇ ਨਾਲ ਉਨੀਆਂ ਫੈਸਿਲਿਟੀਆਂ, ਇੰਨੀਆਂ ਸੁਵਿਧਾਵਾਂ ਜਿਹੜੀਆਂ ਨੇ ਉਹ ਸਿਵਲ ਹਸਪਤਾਲ ਦੇ ਵਿੱਚ ਨਹੀਂ ਹੋ ਸਕੀਆਂ, ਜਾਂ ਹੋਰ ਸੜਕਾਂ ਜਿਹੜੀਆਂ ਨੇ ਲੁਧਿਆਣੇ ਦੀਆਂ, ਬਹੁਤ ਸਾਰੇ ਅਜਿਹੇ ਇਸ਼ੂ ਨੇ ਜਿਹੜੇ ਲੋਕਾਂ ਨੂੰ ਬਹੁਤ ਪਰੇਸ਼ਾਨ ਕਰਦੇ ਨੇ, ਲੋਕਾਂ ਦੀ ਰੋਜ਼ ਦੀ ਜ਼ਿੰਦਗੀ ਦੇ ਉਹ ਇਸ਼ੂਜ਼ ਨੇ। ਤਾਂ ਹੁਣੇ-ਹੁਣੇ ਲੁਧਿਆਣਾ ਦੇ ਸਿਵਲ ਹਸਪਤਾਲ ਨੂੰ ਅਪਗ੍ਰੇਡ ਕਰਨ ਦੇ ਵਾਸਤੇ ਇੱਕ ਵੱਡੀ ਰਕਮ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਬਹੁਤ ਲੰਬੇ ਅਰਸੇ ਤੋਂ ਲਿਫਟਾਂ ਤੱਕ ਬੰਦ ਸੀਗੀਆਂ। ਜਿਹੜੇ ਮੈਟਰਨਿਟੀ ਵਾਰਡ ਦੇ ਵਿੱਚ ਗਰਭਵਤੀ ਮਹਿਲਾਵਾਂ ਆਉਂਦੀਆਂ ਸੀ ਜਾਂ ਕੋਈ ਹੋਰ ਦਵਾਈ ਲੈਣ ਆਉਂਦਾ ਸੀ, ਬਜ਼ੁਰਗ ਆਉਂਦਾ ਸੀ, ਤਾਂ ਉਸ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ। ਤਾਂ ਬਹੁਤ ਅਜਿਹੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਸਿਵਲ ਹਸਪਤਾਲ ਦੇ ਵਿੱਚ ਹੋਣ ਵਾਲੀਆਂ ਰਹਿੰਦੀਆਂ ਸੀਗੀਆਂ। ਤਾਂ ਸਾਡੇ ਨਾਲ ਲੁਧਿਆਣਾ ਤੋਂ ਸੰਜੀਵ ਅਰੋੜਾ ਜੀ ਮੌਜੂਦ ਨੇ, ਰਾਜ ਸਭਾ ਐਮਪੀ ਨੇ, ਗੱਲਬਾਤ ਕਰਦੇ ਹਾਂ। ਸਰ, ਬਹੁਤ ਲੰਬੇ ਅਰਸੇ ਤੋਂ ਸਿਵਲ ਹਸਪਤਾਲ ਦੀਆਂ ਲਿਫਟਾਂ ਬੰਦ ਸੀਗੀਆਂ। ਜਿਹੜੇ ਬਜ਼ੁਰਗ ਸੀਗੇ ਉਹਨਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਸੀਗੀਆਂ, ਗਰਭਵਤੀ ਮਹਿਲਾਵਾਂ ਉੱਥੇ ਆਉਂਦੀਆਂ ਸੀ, ਉਹਨਾਂ ਨੂੰ ਵੀ ਦਿੱਕਤਾਂ ਸੀਗੀਆਂ। ਇੱਕ ਰਕਮ ਤੁਸੀਂ ਪਿੱਛੇ ਜੇ ਜਾਰੀ ਕੀਤੀ ਸੀਗੀ ਸਿਵਲ ਹਸਪਤਾਲ ਦੇ ਵਾਸਤੇ, ਕੀ ਕੀ ਅਪਗ੍ਰੇਡ ਜਿਹੜਾ ਉਹ ਸਿਵਲ ਹਸਪਤਾਲ ਦਾ ਹੋ ਰਿਹਾ?
ਉਹ ਜਿਹੜੀ ਰਕਮ ਜਾਰੀ ਕੀਤੀ ਜੀ, ਉਹ ਤਾਂ ਹਲੇ ਖਰਚ ਹੋਣੀ ਹੈ। ਉਹ ਤਾਂ ਇਕਵਿਪਮੈਂਟ ਆਣਾ ਉੱਥੇ ਤੇ ਉਹਦਾ ਹੋਰ ਕੋਈ ਕੰਮ ਹੋਣ ਵਾਲਾ ਜਿਹੜਾ relaying of roads and all. ਪਰ ਜਿਹੜਾ ਅਸੀਂ ਕਰ ਚੁੱਕੇ ਹਾਂ ਆਲਰੇਡੀ, ਉਹ ਇਹ CSR ਤੋਂ ਹੋਰ ਇੱਕ ਤਾਂ ਲਿਫਟਾਂ ਇੰਨੇ ਸਾਲ ਦੀਆਂ ਬੰਦ ਪਈਆਂ ਸੀ, ਜੌਨਸਨ ਦੀਆਂ ਦੋ ਲਿਫਟਾਂ ਸੀ, ਉਹਨਾਂ ਨੂੰ ਬੁਲਾ ਕੇ ਅਸੀਂ ਉਹਨਾਂ ਨੂੰ ਚਾਲੂ ਕਰਨ ਦਾ ਦੇ ਦਿੱਤਾ। 12 ਸਾਲ ਹੋ ਗਏ ਅੱਜ ਲਿਫਟਾਂ ਉੱਥੇ ਬੰਦ ਪਈਆਂ ਸੀ। ਉਹ ਰੀਜ਼ਨ ਇਹ ਕਹਿੰਦੇ ਆ ਜੀ ਕੋਈ ਕੋਈ ਬੱਚਾ ਫਸ ਗਿਆ ਸੀਗਾ, ਉਹ ਉਦੋਂ ਦੀ ਬੰਦ ਕੀਤੀ ਹੈ, ਪਰ ਇਹ ਤਾਂ ਕੋਈ ਕਾਰਨ ਨਹੀਂ। ਤੁਸੀਂ ਸੇਫਟੀ ਦਾ ਧਿਆਨ ਰੱਖੋ, ਇਹਨਾਂ ਨੂੰ ਕੰਟਰੈਕਟ, ਮੇਨਟੇਨੈਂਸ ਕੰਟਰੈਕਟ ਦੇ ਕੇ ਦੇਖੋ ਤੇ ਇਹੋ ਜਿਹੇ ਦਿੱਕਤਾਂ ਨਹੀਂ ਆਉਣਗੀਆਂ। ਨਾਲੇ ਆਪਾਂ ਹਾਈਵੇ ਤੇ ਚੱਲਦੇ ਹਾਂ, ਜੇ ਬਾਈ ਚਾਂਸ ਕੋਈ ਇੱਕ ਅੱਧਾ ਐਕਸੀਡੈਂਟ ਹੋ ਵੀ ਜਾਂਦਾ, ਆਪਾਂ ਕਿਹੜਾ ਗੱਡੀਆਂ ਚਲਾਉਣੀਆਂ ਬੰਦ ਕਰ ਦਿੱਤੀਆਂ। ਤੇ ਦੂਜੀ ਗੱਲ, ਇੱਕ ਉੱਥੇ ਰੋਡੈਂਟ ਕੰਟਰੋਲ ਦੀ ਬੜੀ ਪ੍ਰੋਬਲਮ ਸੀਗੀ।
ਪਿੱਛੇ ਜਿਹੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਬਹੁਤ।
ਤੇ ਹੁਣ ਮੈਂ ਇੱਕ ਪ੍ਰੋਫੈਸ਼ਨਲ ਕੰਪਨੀ ਨੂੰ ਕੰਮ ਦਿੱਤਾ ਆਪਣੇ ਵੱਲੋਂ ਔਰ ਉਹ ਬਿਲਕੁਲ ਵੀ ਹੁਣ ਰੋਡੈਂਟ ਕੰਟਰੋਲ ਕੰਪਲੀਟ ਹੈ, ਇੱਕ ਵੀ ਤੁਹਾਨੂੰ ਉੱਥੇ ਚੂਹਾ ਨਹੀਂ ਦਿਸੇਗਾ ਪੂਰੇ। ਇੱਕ ਉਹ ਨਾਲ ਉੱਥੇ ਡੰਪ ਯਾਰਡ ਬਣਿਆ ਹੋਇਆ ਸੀਗਾ MC ਦਾ, ਉਹ ਵੀ ਮੈਂ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਤੇ ਉਹਨਾਂ ਨੇ ਉੱਥੋਂ ਮੂਵ ਕਰਤਾ। ਸੋ ਇਹ ਦੋਨੋਂ ਚੀਜ਼ਾਂ ਕਰਕੇ ਹੁਣ ਮਤਲਬ ਕਿ ਰੋਡੈਂਟ ਕੰਟਰੋਲ ਪੂਰਾ ਹੈਗਾ ਔਰ ਇਹਦੀ ਰੋਡੈਂਟ ਦੀ ਪ੍ਰੋਬਲਮ ਬਿਲਕੁਲ ਖਤਮ ਹੈ ਉੱਥੇ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 12 ਸਾਲ ਤੋਂ ਲਿਫਟਾਂ ਬੰਦ ਸੀਗੀਆਂ, 12 ਸਾਲਾਂ ਦੇ ਵਿੱਚ ਦੋ ਵਾਰੀ ਸਰਕਾਰਾਂ ਬਦਲ ਜਾਂਦੀਆਂ ਨੇ, ਵੀ ਮਤਲਬ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਇੱਕ ਬੇਸਿਕ ਨੀਡ ਤੇ।
ਚਲੋ ਜੀ, ਇਹ ਤਾਂ ਮੈਂ ਹੁਣ ਕੁਝ ਕਹਿਣਾ ਨਹੀਂ ਚਾਹੂੰਗਾ ਪਿਛਲੀ ਸਰਕਾਰਾਂ ਤੇ ਕੀ ਕੀਤਾ ਕੀ ਨਹੀਂ ਕੀਤਾ, ਬਟ ਇਹ ਹੈ ਕਿ ਚਲੋ ਜਿਸ ਵੇਲੇ ਮੇਰੀ ਨੌਲੇਜ ਆਇਆ ਜਾਂ ਸਾਡੇ ਸਰਕਾਰ ਦੇ, ਜਿੱਦਾਂ ਸਾਡੇ CM ਸਾਹਿਬ ਨੇ ਵੀ ਕਿਹਾ ਕਿ ਨਹੀਂ ਜੀ, ਇਹ ਸਾਰੇ ਸਿਵਲ ਹਸਪੀਟਲ ਹੋਣੇ ਚਾਹੀਦੇ ਆ। ਜਦੋਂ ਦਿੱਲੀ ਵਿੱਚ ਵੀ ਮੀਟਿੰਗ ਹੋਈ, ਚੰਡੀਗੜ੍ਹ 'ਚ ਵੀ ਦੋ ਮੀਟਿੰਗਾਂ ਹੋਈਆਂ ਕਿ ਸਾਰੇ ਸਿਵਲ ਹਸਪਤਾਲ ਅਪਗ੍ਰੇਡ ਹੋਣੇ ਚਾਹੀਦੇ, ਤੇ ਹੁਣ ਇਹ ਹੋ ਰਹੇ ਆ ਤੇ ਮੇਰੇ ਖਿਆਲ ਇਹ ਦਿੱਕਤਾਂ ਨਹੀਂ ਆਉਣਗੀਆਂ।
ਸਰ, MPs ਨੂੰ ਉਹਨਾਂ ਦੇ ਕੋਟੇ ਦਾ ਵੀ ਬਹੁਤ ਫੰਡ ਮਿਲਦਾ ਹੁੰਦਾ। ਤੁਸੀਂ ਆਪਣਾ ਜਿਹੜਾ ਫੰਡ ਹੈਗਾ ਉਹ ਲੁਧਿਆਣੇ ਦੀ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਕਰਦੇ ਹੋ, ਵੀ ਕੀ ਚਾਹੁੰਦੇ ਹੋ ਕਿ ਕੀ ਕੀ ਸੁਧਰੇ ਉਸ ਤੁਹਾਡੇ ਉਹ ਫੰਡ ਦੇ ਨਾਲ?
ਦੇਖੋ ਜੀ, ਮੈਂ 2 ਸਾਲਾਂ ਦਾ ਫੰਡ ਲਗਾ ਚੁੱਕਾ, ਤੀਜੇ ਸਾਲ ਦਾ ਮੈਨੂੰ ਆ ਗਿਆ ਤੇ ਜਿਹੜੇ ਪਹਿਲੇ 2 ਸਾਲ ਹੈ ਉਹਦੇ 'ਚ ਕੋਈ ਮੇਰੇ ਖਿਆਲ 90% ਮੈਂ ਐਜੂਕੇਸ਼ਨ ਤੇ ਹੈਲਥ ਤੇ ਲਗਾਇਆ, ਹੋਰ ਕਿਤੇ ਨਹੀਂ ਲਗਾਇਆ। ਹਾਂਜੀ।
ਮਤਲਬ ਮੇਨ ਪ੍ਰਾਇਓਰਟੀ ਤੁਹਾਡੀ ਐਜੂਕੇਸ਼ਨ ਤੇ ਹੈਲਥ ਹੈ।
ਹਾਂਜੀ।
ਸਰ, ਜਿਸ ਤਰ੍ਹਾਂ ਬਹੁਤ ਤੁਸੀਂ ਕੰਮ ਕਰਦੇ ਰਹਿੰਦੇ ਹੋ, ਹਾਈਵੇਜ਼ ਨੂੰ ਲੈ ਕੇ ਵੀ ਜਾਂਦੇ ਰਹਿੰਦੇ ਹੋ ਜਾਂ ਮੰਤਰੀ ਸਾਹਿਬ ਦੇ ਨਾਲ ਮਿਲ ਕੇ ਆਉਂਦੇ ਰਹਿੰਦੇ ਹੋ, ਹਾਈਵੇਜ਼ ਤੇ ਲੁਧਿਆਣੇ ਦੇ ਇੱਕ ਇਸ਼ੂ ਚੱਲ ਰਿਹਾ ਸੀਗਾ ਕਿ ਜਿਹੜਾ ਰੋਪੜ ਵਾਲਾ ਹਾਈਵੇ ਕਿ ਉਹ NHAI ਨੇ ਵਾਪਸ ਲੈ ਲਿਆ। ਉਹ ਸਰ ਇਸ਼ੂ ਕੀ ਸੀਗਾ, ਕੀ ਉਹ ਰਿਜ਼ੋਲਵ ਹੋਇਆ, ਕੀ ਉਹ ਲੁਧਿਆਣੇ ਦੇ ਵਿੱਚ ਹੈਗਾ ਇਸ ਸਮੇਂ ਜਾਂ ਉਹ ਵਾਪਸ ਲੈ ਲਿਆ ਗਿਆ?
ਇਸ ਤਰ੍ਹਾਂ ਜੀ, ਵਾਪਸ ਤਾਂ ਚਲੋ ਇੱਕ ਵਾਰੀ ਲੈ ਲੈਂਦੇ, ਕਿਉਂਕਿ NHAI ਦਾ ਵੀ ਬਜਟ ਬਲੌਕ ਹੋ ਜਾਂਦਾ, ਅਗਲੇ ਕਹਿੰਦੇ ਪੈਸੇ ਅਸੀਂ ਕਿਤੇ ਹੋਰ ਖਰਚ ਲਈਏ।
ਉਹ ਤਾਂ ਦੁਬਾਰਾ ਚਾਲੂ ਹੋ ਜਾਏਗਾ। ਪਰ ਗੱਲ ਇਹ ਹੈ ਜੀ ਕਿ ਜ਼ਮੀਨ ਨਹੀਂ ਮਿਲ ਰਹੀ। ਹੁਣ ਉਹ ਜਦੋਂ ਕੰਮ ਚਾਲੂ ਕਰਨ ਲੱਗਦੇ ਆ, ਉਸੇ ਵੇਲੇ ਉੱਥੇ ਕੋਈ ਪਹੁੰਚ ਜਾਂਦੇ ਆ, ਕੋਈ ਲੀਡਰ ਪਹੁੰਚ ਜਾਂਦੇ ਆ, ਕੋਈ ਫਾਰਮਰਸ ਪਹੁੰਚ ਜਾਂਦੇ ਆ, ਕੋਈ ਹੋਰ ਲੈਂਡ ਕਿ ਜੀ ਅਸੀਂ ਜ਼ਮੀਨ ਨਹੀਂ ਦੇਣੀ। ਹੁਣ ਉਹ ਜ਼ਮੀਨ ਦੇਖੋ, ਜਿਹੜਾ ਕਿ ਸੁਪਰੀਮ ਕੋਰਟ ਦਾ ਵੀ, ਆਨਰੇਬਲ ਸੁਪਰੀਮ ਕੋਰਟ ਦਾ ਵੀ ਆਰਡਰ ਹੈ, ਉਹ ਇਹ ਹੈ ਕਿ ਇੱਕ ਵਾਰੀ ਜੇ ਕੋਈ ਜਗ੍ਹਾ ਐਕੁਵਾਇਰ ਹੋ ਗਈ ਹੈ ਇਨਫਰਾਸਟ੍ਰਕਚਰ ਪ੍ਰੋਜੈਕਟ ਲਈ ਤਾਂ ਕੋਈ ਰੋਕ ਨਹੀਂ ਸਕਦਾ। ਇਹ ਜ਼ਰੂਰ ਹੈ ਜੇ ਤੁਹਾਨੂੰ ਮੁਆਵਜ਼ਾ ਜੋ ਮਿਲਿਆ ਜੇ ਘੱਟ ਹੈ, ਤੁਸੀਂ ਆਰਬਿਟ੍ਰੇਸ਼ਨ 'ਚ ਚਲੇ ਜਾਓ, ਉਹਦੇ ਅਗੇਂਸਟ ਤੁਸੀਂ ਜੋ ਵੀ ਸਟੈਪ ਲਿਖੇ ਗਏ ਹੈ ਉਹ ਤੁਸੀਂ ਕਰ ਸਕਦੇ ਹੋ, ਪਰ ਜ਼ਮੀਨ ਤੁਸੀਂ ਨਹੀਂ ਰੋਕ ਸਕਦੇ। ਪਰ ਹੁਣ ਇਹ ਨਹੀਂ ਮਿਲ ਰਹੇ ਤੇ ਇਹਦੇ 'ਚ ਪੰਜਾਬ ਸਟੇਟ ਦਾ ਬੜਾ ਨੁਕਸਾਨ ਹੋ ਰਿਹਾ। ਦੇਖੋ, ਜੇ ਸੜਕਾਂ ਬਣਦੀਆਂ ਇੱਥੇ ਤੁਹਾਨੂੰ ਉਹ ਕੀ ਨਾਮ ਇੰਪਲੋਇਮੈਂਟ ਮਿਲਦੀ ਹੈ, GST ਜੇ ਇੱਥੇ ਚੀਜ਼ਾਂ ਇੱਥੇ ਲੱਗੇਗੀ ਤਾਂ ਇੱਥੇ ਸਟੇਟ ਦੀ GST income ਵਧੇਗੀ। ਫਿਰ ਜਿੱਥੋਂ ਇਹ ਸੜਕਾਂ ਲੰਘਣਗੀਆਂ ਉਹਦੀ ਇਕਨੋਮੀ ਦਾ ਕਿੰਨਾ ਫਰਕ ਪੈਂਦਾ, ਖੱਬੇ ਸੱਜੇ ਦੀਆਂ ਜ਼ਮੀਨਾਂ ਤੇਜ਼ ਹੋ ਜਾਂਦੀਆਂ, ਉਹ ਵਸ ਜਾਂਦੀਆਂ। ਸੋ ਮੇਰੇ ਖਿਆਲ ਨਾਲ ਮੈਂ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰ ਜਿਨ੍ਹਾਂ ਦੀਆਂ ਜ਼ਮੀਨਾਂ ਹੈ ਉਹ ਹੈ ਵੀ ਇਹ ਚੱਕਰ 'ਚ ਨਾ ਪੈਣ। ਜਿੰਨਾ ਕੁ ਮੇਰੇ ਖਿਆਲ NHAI ਦਿੰਦਾ ਹੈ ਨਾ ਮੁਆਵਜ਼ਾ, ਉਹ ਕੋਈ ਨਹੀਂ ਦੇ ਸਕਦਾ। ਹੁਣ ਮੈਂ ਤੁਹਾਨੂੰ ਦੱਸਦਾ, ਦਿੱਲੀ ਕਟਰਾ ਰੋਡ ਬਣ ਰਹੀ ਹੈ, ਠੀਕ ਹੈ, ਹਰਿਆਣੇ 'ਚ 100% ਬਣ ਗਈ, ਆਪਣੇ ਪੰਜਾਬ 'ਚ 400 ਕਿਲੋਮੀਟਰ ਹੈ, ਵਿੱਚੋਂ 100 ਕਿਲੋਮੀਟਰ ਦੀ ਉਹ ਪੋਜੈਸ਼ਨ ਇੱਥੇ ਵੀ ਨਹੀਂ ਮਿਲੀ ਉਹਦੇ 'ਚੋਂ ਵੀ। ਮੇਰਾ ਮਤਲਬ ਹੈ ਪੋਜ਼ਿਟਿਵ ਸੋਚਣਾ ਚਾਹੀਦਾ। ਚਲੋ ਇਨਫਰਾਸਟ੍ਰਕਚਰ ਵੀ ਬਣਨਾ, ਸਭ ਕੁਝ ਬਣਨਾ, ਤੇ ਜੋ ਤੁਹਾਨੂੰ ਮੁਆਵਜ਼ਾ ਮਿਲਿਆ ਉਹਦੇ ਕਈ ਤਰੀਕੇ ਹੈਗੇ ਆ, ਉਹਨੂੰ ਰਿਕੁਐਸਟ ਕਰਕੇ ਆਰਬਿਟ੍ਰੇਸ਼ਨ 'ਚ ਚਲੇ ਜਾਓ। ਜੇ ਆਰਬਿਟ੍ਰੇਸ਼ਨ ਦਾ ਅਵਾਰਡ ਠੀਕ ਨਹੀਂ, ਮੇਰੇ ਖਿਆਲ ਤੁਸੀਂ ਉੱਪਰਲੀ ਕੋਰਟ 'ਚ ਵੀ ਜਾ ਸਕਦੇ ਹੋ, ਪਰ ਜਗ੍ਹਾ ਨਾ ਦੇਣਾ ਕੋਈ ਇਲਾਜ ਨਹੀਂ ਹੈਗਾ ਇਹਦਾ, ਕੋਈ ਮਤਲਬ ਕਿ ਰਸਤਾ ਨਹੀਂ ਹੈਗਾ। ਇੱਕ ਤਾਂ ਦੇਖੋ ਤੁਹਾਡੀ ਜਗ੍ਹਾ ਕਿਉਂਕਿ ਐਕੁਵਾਇਰ ਹੋ ਚੁੱਕੀ ਹੈ, ਤੁਸੀਂ ਵੇਚ ਵੀ ਨਹੀਂ ਸਕਦੇ ਕਿਸੇ ਨੂੰ, ਕਿਸੇ ਨੇ ਖਰੀਦਣੀ ਵੀ ਨਹੀਂ।
ਸਰ ਬਿਲਕੁਲ ਵੇਚ ਵੀ ਨਹੀਂ।
ਇਹਦੇ ਨਾਲ ਚੰਗਾ ਪੈਸੇ ਲੈ ਕੇ ਵਰਤੋ ਤਾਂ ਸਹੀ, ਇਹ ਹੁਣ ਵਿਕਣੀ ਵੀ ਨਹੀਂ ਜਗ੍ਹਾ।
ਲੱਗਦਾ ਕਿ ਮਿਸਗਾਈਡਡ ਹੁੰਦੇ ਆ ਕਿਸਾਨ, ਉਹਨਾਂ ਨੂੰ ਕੋਈ ਮਿਸਗਾਈਡ ਕਰਦਾ?
ਬਿਲਕੁਲ ਪੂਰੇ ਮਿਸਗਾਈਡਡ। ਇਹ ਆਪਣਾ ਸਮਝਣ, ਕਿਸੇ ਚੰਗੇ ਐਡਵੋਕੇਟ ਨੂੰ ਜਾ ਕੇ ਪੁੱਛਣ ਕਿ ਸਾਡੇ ਕੋਲ ਕੀ ਇਲਾਜ ਹੈ। ਐਕੁਵਾਇਰ ਕੀਤੀ ਹੋਈ ਜਗ੍ਹਾ ਤਾਂ ਵਿਕਣੀ ਨਹੀਂ। ਹਾਂ, ਖੇਤੀਬਾੜੀ ਆ ਉਹ ਕਰੀ ਜਾਣ, ਠੀਕ ਹੈ, ਬਟ ਮੇਰੇ ਖਿਆਲ ਇਹ ਪੈਸੇ ਲੈ ਕੇ ਕਿਤੇ ਹੋਰ ਜ਼ਮੀਨ ਲੈ ਲੈਣ ਜਿਹੜੇ ਮਿਲਦੇ ਪਏ ਆ, ਥੋੜੀ ਸਸਤੀ ਮਿਲ ਜੂ, ਜ਼ਿਆਦਾ ਮਿਲ ਜੂ। ਸੋ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਸਾਰਿਆਂ ਨੂੰ।
ਸਰ, ਲੁਧਿਆਣੇ ਜਿਹੜੇ ਇੰਡਸਟਰੀਲਿਸਟ ਨੇ ਜਾਂ ਹੋਰ ਵੀ ਲੋਕ ਨੇ, ਉਹ ਏਅਰਪੋਰਟ ਦਾ ਬਹੁਤ ਇੰਤਜ਼ਾਰ ਕਰ ਰਹੇ ਨੇ, ਉਹ ਕਿੱਥੇ ਤੱਕ ਕੰਮ ਪਹੁੰਚਿਆ? ਕਿਉਂਕਿ ਉਹ ਹਰ ਵਾਰ ਕੋਈ ਨਵੀਂ ਡੈਡਲਾਈਨ ਹੀ ਪ੍ਰਸ਼ਾਸਨ ਉਹਨਾਂ ਨੂੰ ਦਿੰਦਾ। ਤੁਸੀਂ ਖਾਸ ਆਪਣੀ ਨਜ਼ਰ ਜਿਹੜੀ ਏਅਰਪੋਰਟ ਤੇ ਬਣਾਈ ਹੋਈ ਹੈ, ਕਦੋਂ ਤੱਕ ਲੁਧਿਆਣਾ ਵਾਸੀਆਂ ਨੂੰ ਏਅਰਪੋਰਟ ਮਿਲੂਗਾ?
ਨਹੀਂ ਜੀ, ਗੱਲ ਇਹ ਹੈ ਕਿ ਹੁਣ ਕੋਈ ਡੈਡਲਾਈਨ ਨਹੀਂ ਹੈਗੀ। ਪੂਰਾ ਏਅਰਪੋਰਟ ਜਿਹੜਾ ਸਿਵਲ ਵਾਲੇ ਪਾਸੇ ਹੈ, ਜਿਹੜਾ PWD ਨੇ ਕੰਮ ਕਰਨਾ ਸੀ ਜਾਂ ਜਿਹੜਾ ਟਰਮੀਨਲ ਬਣਨਾ ਸੀ, ਉਹ ਬਣ ਚੁੱਕਾ ਹੈ। ਏਅਰਪੋਰਟ ਕੱਲ੍ਹ ਵੀ ਚਾਲੂ ਹੋ ਸਕਦਾ। ਇਹ ਕੋਈ ਇੰਡੀਅਨ ਏਅਰ ਫੋਰਸ ਨੇ ਇੱਕ ਕੋਈ ਪੈਚ ਹੈ ਜਿਹੜਾ ਕਿ ਉਹਨਾਂ ਦੇ ਰਨਵੇ ਤੇ ਜਿਹੜਾ PWD ਨੇ ਕੀਤਾ ਜੁੜਨਾ। ਅੱਜ ਵੀ ਮੇਰੀ ਇਹ ਗੱਲ ਹੋਈ ਹੈ ਦੋਨੋਂ ਕੰਟਰੈਕਟਰਾਂ ਨਾਲ, ਜਿਹਨੂੰ IAF ਨੇ ਕੰਮ ਦਿੱਤਾ ਔਰ ਜਿਹਨੂੰ ਅਸੀਂ ਦਿੱਤਾ।
IAF ਨੇ ਸੀਗਲ ਨੂੰ ਦਿੱਤਾ, ਇਹਨਾਂ ਨੇ ਕਬੀਰ ਇਨਫਰਾ ਨੂੰ ਦਿੱਤਾ। ਮੈਂ ਦੋਨਾਂ ਦੀ ਵੀ ਆਪਸ 'ਚ ਗੱਲ ਕਰਾਤੀ ਹੈ। ਹੁਣ ਇਹ ਹੋ ਗਿਆ ਆਪਸ 'ਚ ਇਹਨਾਂ ਦਾ ਕੋਆਰਡੀਨੇਸ਼ਨ। ਉਧਰੋਂ ਉਹ ਚਲਾਣਗੇ, ਇਧਰੋਂ ਇਹ ਚਲਾਣਗੇ। ਜਦੋਂ ਇਹ ਦੋਨੋਂ ਜੁੜ ਜਾਣਗੇ, ਕਿਉਂਕਿ ਅਲੱਗ-ਅਲੱਗ ਹੈਗੇ ਆ ਕੰਟਰੈਕਟਰ, ਅਸੀਂ ਇਹ ਨਹੀਂ ਚਾਹੁੰਦੇ ਵੀ ਕੋਈ ਉੱਚਾ ਨੀਵਾਂ ਰਹਿ ਜੇ, ਕੋਈ ਕੁਛ ਰਹਿ ਜੇ, ਕਿਉਂਕਿ IAF ਦਾ ਵੀ ਅਪਰੂਵਲ ਹੋਣਾ ਚਾਹੀਦਾ ਤੇ ਏਅਰਪੋਰਟ ਅਥਾਰਟੀ ਦਾ ਵੀ ਹੋਣਾ ਚਾਹੀਦਾ। ਮੇਰੇ ਖਿਆਲ ਹੁਣ ਇਹ ਜਿੰਨਾ ਵੀ 15-20 ਦਿਨ, ਮਹੀਨਾ ਲੱਗੇਗਾ, ਹੋ ਜਾਏਗਾ, ਬਟ ਏਅਰਪੋਰਟ ਹੁਣ ਤਿਆਰ ਹੈ ਬਿਲਕੁਲ।
ਮਤਲਬ ਛੇਤੀ ਹੀ ਲੋਕਾਂ ਨੂੰ ਮਿਲੂਗੀ ਉਹਦੀ ਸਹੂਲਤ।
ਹਾਂਜੀ, ਉਹ ਦੇਖੋ ਕਨਵੇਅਰ ਬੈਲਟਾਂ ਲੱਗ ਚੁੱਕੀਆਂ, ਸਾਰਾ ਕੁਝ ਜੋ ਚਾਹੀਦਾ ਉਹ ਸਭ ਲੱਗ ਚੁੱਕਾ। ਹਾਂਜੀ।
ਬਹੁਤ ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਰਾਜ ਸਭਾ ਐਮਪੀ ਸੰਜੀਵ ਅਰੋੜਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਬਹੁਤ ਕੁਝ ਲੁਧਿਆਣੇ ਦੇ ਵਿੱਚ ਹੋ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ ਵੀ। ਤਾਂ ਵਧੇਰੇ ਅਪਡੇਟਸ ਸਾਨੂੰ ਜਰੂਰ। ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।